ਹੀ ਅੜਿਆ ਵਾ ਤਾਂ ਜਿਹੜਾ ਹੁਣ ਮਤਲਬ ਇਹਦੇ ਸੈਂਤ ਖੁੱਲ੍ਹ ਗਈ ਇਹਨਾਂ ਦੇ ਚੱਢਾ ਸਾਹਿਬ, ਅਸੀਂ ਬੜਾ ਇਹਨਾਂ ਦੇ ਧੰਨਵਾਦ ਕਰਦੇ ਹਾਂ।
ਇਹਨਾਂ ਨੇ ਬਹੁਤ ਜਿਹੜਾ ਸਮੇਂ ਤੋਂ ਸਾਡਾ ਪਿੰਡ ਸਿੰਘਪੁਰ ਤੋਂ ਮੋਠਾਪੁਰ ਨੂੰ ਰਸਤਾ ਜਾਂਦਾ ਸੀ, ਇਹਨੂੰ ਬਣਾਉਣ ਵਿੱਚ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਇਹਨੂੰ ਬਣਾਉਣ ਵਿੱਚ ਜਿਹੜਾ ਕੰਮ ਹੈ ਮੁਕੰਮਲ ਕਰਾਉਣ ਵਿੱਚ ਸਾਡੀ ਬਹੁਤ ਸਹਾਇਤਾ ਕੀਤੀ, ਜੋ ਕਿ ਇਹਨਾਂ ਨੇ 20 ਲੱਖ ਤੋਂ ਜ਼ਿਆਦਾ ਪਿੰਡ ਨੂੰ ਗ੍ਰਾਂਟ ਦੇ ਕੇ ਕੰਮ ਕਰਾ ਰਹੇ ਹੈ, ਉਹ ਬਹੁਤ ਵਧੀਆ ਹੋ ਗਿਆ। ਇਸ ਨਾਲ ਪਿੰਡ ਸਿੰਘਪੁਰ ਤੋਂ ਲੈ ਕੇ ਮੋਠਾਪੁਰ ਤੱਕ ਰਸਤਾ ਬਣੇਗਾ ਤੇ ਇਹ ਰਸਤਾ ਅਨੰਦਪੁਰ ਸਾਹਿਬ ਨੂੰ ਜੋੜੇਗਾ। ਸੋ ਮੈਂ ਇਹਨਾਂ ਦਾ ਇੱਥੇ ਇਹ ਕੰਮ ਕਰਵਾਉਣ ਲਈ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਉਮਰ ਹੋ ਗਈ?
ਉਹ ਹੋ ਗਈ 81, 82, 81 ਜੀ।
81 ਸਾਲ ਹੋ ਗਏ।
ਉਹ ਹੋਰ ਕਿਆ।
ਹੈ ਜੀ? ਨਹੀਂ, ਨਹੀਂ, ਹੈ ਨਾ।
ਬਾਬਾ ਨਹੀਂ ਹੈਗਾ ਇਹ।
ਸੜਕ ਪਰ ਹੈ ਸ਼ੁਰੂ ਹੋਇਆ ਕੰਮ ਦੁਬਾਰਾ।
ਨਹੀਂ, ਨਹੀਂ, ਚਲੋ, ਉਹ ਤਾਂ ਰੱਬ ਦੇ ਰੰਗ ਹੈ ਜੀ, ਉਹ ਸਭ ਕੁਝ ਰੱਬ ਦੇ ਰੰਗ।
ਕਰੋ, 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 ਕਰੋ ਸ਼ੁਰੂਆਤ ਜੀ। ਅੱਜ ਪਿੰਡ ਸਿੰਘਪੁਰ ਤੋਂ ਮੋਠਾਪੁਰ ਤੱਕ ਦਾ ਜਿਹੜਾ ਰਸਤਾ ਹੈ, ਉਹਨੂੰ ਪੱਕਾ ਕਰਨ ਦੀ ਸ਼ੁਰੂਆਤ ਹੋਈ ਹੈ, ਜਿਹੜੀ ਕਿ ਦਹਾਕਿਆਂ ਪੁਰਾਣੀ ਇਹ ਸਾਰੇ ਇਲਾਕੇ ਦੀ ਮੰਗ ਸੀਗੀ ਪਿੰਡ ਸਿੰਘਪੁਰ ਨੂੰ ਮੋਠਾਪੁਰ ਦੇ ਨਾਲ ਜੋੜਨ ਦੀ। ਜਦੋਂ ਪਿੰਡ ਸਿੰਘਪੁਰ ਮੋਠਾਪੁਰ ਦੇ ਨਾਲ ਜੁੜ ਗਿਆ ਇਸ ਰਸਤੇ ਰਾਹੀਂ, ਤਾਂ ਇੱਧਰ ਦੇ ਜਿਹੜੇ ਸਾਰਾ ਇਲਾਕਾ ਹੈ ਸਿੰਘਪੁਰ ਵੱਲ ਦਾ, ਇਹ ਮੋਠਾਪੁਰ ਦੇ ਰਾਹੀਂ ਅੱਗੇ ਸ਼੍ਰੀ ਅਨੰਦਪੁਰ ਸਾਹਿਬ ਦੀ ਗੁਰੂਆਂ ਦੀ ਪਵਿੱਤਰ ਧਰਤੀ ਦੇ ਨਾਲ ਵੀ ਇਹ ਇਲਾਕਾ ਇਹ ਰਸਤੇ ਦੇ ਪੱਕਾ ਹੋਣ ਦੇ ਨਾਲ ਜੁੜ ਜਾਣਾ ਹੈ। ਸੋ ਇਸ ਰਸਤੇ ਨੂੰ ਪੱਕਾ ਕਰਨ ਦੀ ਸ਼ੁਰੂਆਤ ਕਰੀਬ 20 ਲੱਖ ਰੁਪਏ ਦਾ ਐਸਟੀਮੇਟ ਹੈ, ਉਹਦੇ ਨਾਲ ਅੱਜ ਸ਼ੁਰੂ ਹੋ ਗਈ ਹੈ। ਸਾਡੇ ਇਸੇ ਪਿੰਡ ਦੇ ਬਜ਼ੁਰਗ ਬਾਬਾ ਜੀ ਨੇ,
ਸੰਤੋਖ ਸਿੰਘ।
ਸਰਦਾਰ ਸੰਤੋਖ ਸਿੰਘ ਜੀ, ਇਹਨਾਂ ਨੇ ਟੱਕ ਲਾ ਕੇ ਇਸ ਰਸਤੇ ਨੂੰ ਪੱਕਾ ਕਰਨ ਦੀ ਸ਼ੁਰੂਆਤ ਕੀਤੀ ਹੈ। ਜਲਦੀ ਜਿਹੜਾ ਇਹ ਕੱਚਾ ਰਸਤਾ ਉਹ ਪੱਕਾ ਹੋ ਜਾਣਾ। ਇਹਦੇ ਲਈ ਸਾਰੇ ਹੀ ਪਿੰਡ ਵਾਲੇ, ਸਿੰਘਪੁਰ ਵਾਲੇ ਵੀ, ਮੋਠਾਪੁਰ ਵਾਲੇ ਵੀ, ਸਾਰੇ ਵਧਾਈ ਦੇ ਪਾਤਰ ਹੈ। ਜਿਹੜੇ ਸਾਡੇ ਕੋਲ ਵਾਰ-ਵਾਰ ਪੈਰਵਾਈ ਕਰਦੇ ਰਹੇ, ਉਹ ਵੀ ਸਾਰੇ ਵਧਾਈ ਦੇ ਪਾਤਰ ਹੈ। ਤੇ ਅੱਜ ਸਾਡੇ ਸਭ ਦੇ ਏਕੇ ਨਾਲ ਇਹਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਗਈ ਹੈ। ਔਰ 5 ਸਾਲ ਦੇ ਸਮੇਂ ਦੇ ਵਿੱਚ ਅਸੀਂ ਆਪਣੇ ਦੇ ਵਿੱਚ, ਮੈਨੂੰ ਉਮੀਦ ਹੈ ਵੀ ਵਾਹਿਗੁਰੂ ਕਿਰਪਾ ਰੱਖੇ ਵੀ ਆਪਣੇ ਇਲਾਕੇ ਦਾ ਇੱਕ ਵੀ ਰਸਤਾ, ਜਿੱਥੇ ਕੋਈ ਆਬਾਦੀ ਹੈ, ਜਿਹੜਾ ਕੋਈ ਵਰਤ ਹੁੰਦਾ, ਇੱਕ ਵੀ ਰਸਤਾ ਕੱਚਾ ਨਹੀਂ ਛੱਡਾਂਗੇ। ਆਪਣੇ ਇਲਾਕੇ ਦੇ ਸਾਰੇ ਰਸਤੇ ਜਿਹੜੇ 5 ਸਾਲ 'ਚ ਉਹ ਪੱਕੇ ਕਰਕੇ ਦਵਾਂਗੇ। ਪਰ ਇਹਦੇ ਲਈ ਸਾਨੂੰ ਸਭ ਨੂੰ ਇਸੇ ਤਰੀਕੇ ਨਾਲ ਇਕੱਠੇ ਹੋ ਕੇ ਇਹਨਾਂ ਕੰਮਾਂ ਦੇ ਮਗਰ ਲੱਗਣਾ ਪੈਣਾ, ਕਿਉਂਕਿ ਬਿਆਨਬਾਜ਼ੀਆਂ ਦੀ ਲੋੜ ਨਹੀਂ ਹੁੰਦੀ, ਆਰੋਪ ਪ੍ਰਤੀਆਰੋਪ ਦੀ ਲੋੜ ਨਹੀਂ ਹੁੰਦੀ। ਲੋਕਾਂ ਦੇ ਇਲਾਕੇ ਦੇ ਕੰਮ ਹੋਣੇ ਚਾਹੀਦੇ ਆ। ਇੱਦਾਂ ਦੇ ਕੰਮ ਜਿਹੜੇ ਦਹਾਕਿਆਂ ਤੋਂ ਲਮਕੇ ਹੋਏ ਆ, ਕਿਸੇ ਨੇ ਪੁੱਛੇ ਨਹੀਂ, ਉਹ ਸਾਰੇ ਕੰਮ ਹੋਣੇ ਚਾਹੀਦੇ ਆ। ਅਸੀਂ, ਸਾਡੀ ਸਾਰੀ ਟੀਮ ਨੇ ਉਹਨਾਂ ਕੰਮਾਂ ਨੂੰ ਸਿਰੇ ਚੜ੍ਹਾਉਣ ਦੇ ਉੱਪਰ ਦਿਨ ਰਾਤ ਇੱਕ ਕੀਤਾ ਹੋਇਆ, ਤਾਂ ਹੀ ਜਿਹੜੇ ਇੱਦਾਂ ਦੇ ਪੈਂਡਿੰਗ ਕੰਮ ਹੈ ਦਹਾਕਿਆਂ ਪੁਰਾਣੇ, ਉਹ ਸਿਰੇ ਚੜ੍ਹ ਰਹੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.